ਹਾਂਜੀ, ਦੇਖੋ ਜੀ, ਇਹ ਆਪਣੇ ਘਰ ਦੀ ਦਹੀਂ ਜਮਾਈ ਹੋਈ ਹੈ, ਜਿਹੜੀ ਕਿ ਮੈਂ ਖੁਦ ਜਮਾਨੀ ਹੈ ਸ਼ੌਪ ਵਾਸਤੇ ਡੇਲੀ, ਤੇ ਕਿੰਨੀ ਟੇਸਟੀ ਹੈ ਇਹ ਹੁੰਦੀ ਹੈ ਇਹ, ਕਿਉਂਕਿ ਕੋਈ ਵੀ ਪ੍ਰੋਡਕਟ ਹੈ ਜਿਹੜਾ ਸ਼ੁੱਧ ਤੇ ਪਿਓਰ ਹੁੰਦਾ, ਬਹੁਤ ਟੇਸਟੀ ਹੁੰਦਾ ਹੈ। ਤੇ ਦੇਖੋ, ਆਪਾਂ ਬਿਨਾਂ ਲੂਣ ਮਿਰਚ ਤੋਂ ਜਾਂ ਕਿਸੇ ਵੀ ਚੀਜ਼ ਤੋਂ ਬਿਨਾਂ ਉਸ ਤੋਂ ਖਾ ਰਹੇ ਹਾਂ ਤੇ ਬਹੁਤ ਜ਼ਿਆਦਾ ਟੇਸਟੀ ਹੋ ਰਹੀ ਹੈ ਇਹ, ਕਿਉਂਕਿ ਸਾਡੇ ਕੋਲ ਦਹੀਂ ਦੀ ਲਾਗਤ ਬਹੁਤ ਜ਼ਿਆਦਾ ਹੈ ਗਰਮੀਆਂ ਦੇ ਵਿੱਚ, ਤੇ ਸਰਦੀਆਂ ਦੇ ਵਿੱਚ ਥੋੜ੍ਹੀ ਘੱਟ ਜਾਂਦੀ ਹੈ ਕਿਉਂਕਿ ਸਰਦੀ ਹੁੰਦੀ ਹੈ ਜ਼ਿਆਦਾ। ਤੇ ਆਪਾਂ ਪਿੰਡਾਂ ਵਾਲੇ ਲੋਕ ਹਾਂ ਜਿਹੜੇ ਕਿ ਸ਼ਾਮ ਨੂੰ ਦਹੀਂ ਲੱਸੀ ਬਿਨਾਂ ਰੋਟੀ ਨਹੀਂ ਖਾਂਦੇ ਹੈਗੇ। ਹਾਂਜੀ, ਦੇਖੋ ਜੀ, ਇਹ ਦਹੀਂ ਹੈ ਜਿਹੜੀ ਕਿ ਹੁਣ ਆਪਣੀ ਸ਼ਾਮ ਦੀ ਪੈਕ ਹੋ ਰਹੀ ਹੈ, ਆਪਣੇ ਘਰੋਂ ਜੰਮ ਕੇ ਆਈ ਇਹ। ਡੈਰੀ ਫਾਰਮਾਂ ਵਾਲੇ ਬਹੁਤ ਮੇਰੇ ਵੀਰ ਕਹਿੰਦੇ ਆ ਕਿ ਡੈਰੀ ਫਾਰਮਾਂ ਦੇ ਵਿੱਚ ਮੁਨਾਫਾ ਨਹੀਂ ਹੈਗਾ। ਮੁਨਾਫਾ ਇਵੇਂ ਹੁੰਦਾ ਜੀ, ਤੁਸੀਂ ਦੇਖੋ ਜੀ, ਪਹਿਲਾਂ ਆਪਾਂ ਦੁੱਧ ਕੱਢਿਆ ਜੀ ਮੱਝਾਂ ਦਾ ਤੇ ਫਿਰ ਉਹਨੂੰ ਫੈਂਟ ਲਗਾਈ। ਇਹ ਪੰਜ ਫੈਂਟ ਦੀ ਦਹੀਂ ਹੈ ਜਿਹੜੀ ਕਿ ਆਪਾਂ ਨੇ ਜਮਾਈ ਹੋਈ ਹੈ। ਪਹਿਲਾਂ ਆਪਾਂ ਨੇ ਦੁੱਧ ਕੱਢਿਆ ਤੇ ਫਿਰ ਇਹਦੀ ਫੈਂਟ ਲਾਈ, ਫੈਂਟ ਲਾ ਕੇ ਪੰਜ ਫੈਂਟ ਕੀਤੀ ਇਹਦੀ, ਤੇ ਫਿਰ ਦਹੀਂ ਦੁੱਧ ਗਰਮ ਕੀਤਾ ਤੇ ਦੁੱਧ ਗਰਮ ਕਰਕੇ ਫਿਰ ਇੱਕ ਦਿਨ ਪਹਿਲਾਂ ਦਹੀਂ ਲਗਾਈ ਤੇ ਫਿਰ
दो मिनट देना है, मैं आपको निकलने बैंक से पार्टी को पैसे देने हैं, मेरे पैसे ट्रांसफर नहीं हो रहे, रिक्वेस्ट है।
ਦਹੀਂ ਲਗਾਈ ਤੇ ਫਿਰ ਇਹ ਇੱਕ ਦਿਨ ਪਹਿਲਾਂ ਜਮਾ ਕੇ ਤੇ ਫਰਿੱਜ ਦੇ ਵਿੱਚ ਠੰਡੀ ਕਰਨੀ ਪੈਂਦੀ ਹੈ ਇਹ, ਤੇ ਦੂਜੇ ਦਿਨ ਇਹ ਪੈਕ ਹੁੰਦੀ ਹੈ।
दो हजार रुपये
ਸ਼ਾਮ ਨੂੰ ਦੇ ਦੂੰਗਾ।
ਇਹਨੂੰ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ।
अभी दे दूंगा मैं।
ਜਿਹੜੇ ਫਾਰਮਰ ਕਹਿੰਦੇ ਆ ਵੀਰ ਮੇਰੇ ਕਾਮਯਾਬ ਨਹੀਂ ਹੈਗੇ, ਤੁਸੀਂ ਜਿੰਨੇ ਹੋ ਸਕਦਾ ਆਪਣੇ ਪ੍ਰੋਡਕਟ ਬਣਾ ਕੇ ਆਪ ਸੇਲ ਕਰੋ, ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਮੁਨਾਫਾ ਹੈ। ਕਿਉਂਕਿ ਜੇ ਆਪਾਂ ਐਵੇਂ ਹੀ ਦੁੱਧ, ਪਸ਼ੂਆਂ ਦਾ ਦੁੱਧ, ਜਿਵੇਂ ਕਿ ਕਈ ਜਗ੍ਹਾ ਗਾਵਾਂ ਦਾ ਦੁੱਧ ਤੀਹ ਰੁਪਏ ਹੈ, ਪੱਚੀ ਰੁਪਏ ਹੈ, ਮੱਝਾਂ ਦਾ ਦੁੱਧ ਚਾਲੀ ਰੁਪਏ ਹੈ, ਪੰਤਾਲੀ ਰੁਪਏ ਹੈ, ਤੇ ਉਹਦੇ ਵਿੱਚ ਆਪਾਂ ਨੂੰ ਮੁਨਾਫਾ ਨਹੀਂ ਹੈਗਾ। ਆਪਾਂ ਨੂੰ ਮੁਨਾਫਾ ਸਾਰਾ ਆਪਣੇ ਪ੍ਰੋਡਕਟ ਬਣਾ ਕੇ ਸੇਲ ਕਰਨ ਦੇ ਵਿੱਚ ਹੈ।
ਹਾਂਜੀ, ਵੀ ਉਧਰ ਕੌਣ
ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਆਪਣੇ ਸਾਰੇ ਪ੍ਰੋਡਕਟ ਖੁਦ ਤਿਆਰ ਕਰਕੇ ਖੁਦ ਸੇਲ ਕਰਦੇ ਹਾਂ। ਜਿਵੇਂ ਦੇਖੋ ਜੀ, ਮਿਲਕ ਬਦਾਮ ਪਿਆ ਇਹ, ਤੇ ਸਾਰੇ ਪ੍ਰੋਡਕਟ ਆਪਾਂ ਆਪਣੇ ਖੁਦ ਤਿਆਰ ਕਰਦੇ ਹਾਂ ਤੇ ਖੁਦ ਸੇਲ ਕਰਦੇ ਹਾਂ। ਤੁਸੀਂ ਦੇਖੋ ਜੀ, ਦਹੀਂ ਆਪਣੀ ਸਵੇਰੇ ਪੈਕ ਕੀਤੀ ਸੀ ਜਿਹੜੀ ਕਿ ਲੱਗ ਚੁੱਕੀ ਹੈ, ਥੋੜ੍ਹੀ ਬਹੁਤੀ ਰਹਿ ਚੁੱਕੀ ਹੈ, ਤੇ ਹੁਣ ਸ਼ਾਮ ਦੀ ਪੈਕਿੰਗ ਸ਼ੁਰੂ ਹੈ। ਦਹੀਂ ਨੂੰ ਹਮੇਸ਼ਾ ਇੱਕ ਦਿਨ ਪਹਿਲਾਂ ਜਮਾ ਕੇ ਰੱਖਦੇ ਹਾਂ ਜੀ, ਤਾਂ ਜੋ ਉਹ ਪੂਰੀ ਰਾਤ ਵਿੱਚ ਚਿਲਡ ਹੋ ਕੇ ਸੈੱਟ ਹੋ ਜਾਵੇ ਤੇ ਦੂਜੇ ਦਿਨ ਉਹਨੂੰ ਪੈਕ ਕੀਤੀ ਜਾਂਦੀ ਹੈ ਜੀ ਉਹ।
ਇੱਧਰ ਨੂੰ ਆ। ਜੇ ਕਿਸਾਨ ਨਾ ਸਾਰੇ ਸਾਰੇ ਕਿਸਾਨ ਆਪਣੇ ਪ੍ਰੋਡਕਟ ਖੁਦ ਵੇਚਣ ਲੱਗ ਜਾਣ, ਖੁਦ ਨਹੀਂ ਪੰਜਾਹ ਪਰਸੈਂਟ ਵੀ ਵੇਚਣ ਲੱਗ ਜਾਣ, ਸਾਰੇ ਕਾਮਯਾਬ ਹੋ ਜਾਣਗੇ। ਜੋ ਉਨਸੇ ਪੰਜਾਹ ਪਰਸੈਂਟ ਰਹਿ ਜਾਣਗੇ, ਮੈਂ ਵੀ ਕਾਮਯਾਬ ਹੋ ਜਾਣਗੇ। क्योंकि जो जो चीज़ पैदा किसान कर रहे हैं, जो पैदा करने वाला वो घाटे में जा रहे हैं, जो उस पर खरीद के अग्गा वाधे में जा रहा है। सब्जी मंडी के अंदर सब्जी बेचने वाला वो वाधे में जा रहा है, जो उन्होंने पैदा कर रहा है वो घाटे में जा रहे हैं। इस करके थोड़े थोड़े प्रोडक्ट अपने सब्जी अपनी बेचनी खुद शुरू करो, थोड़े थोड़े प्रोडक्ट अपने बेचने शुरू करो।
ਜਿਵੇਂ ਤੁਹਾਨੂੰ ਪਤਾ ਹੀ ਹੈ,
हम भी थोड़ी थोड़ी शुरू कराया, जब दूध सेल करा दे, बाहर दूध लेने जहाँ दे वहाँ से दही शुरू करी थी। जब दही शुरू करी थी कितने किलो से करी थी? दो किलो थे, दो किलो लगी, फिर तीन लगी। छोटा सा कंडा था उसके अंदर देखा हम तो दूध की गल घरां के अंदर ही जितनी जिसने दही लगा दी। कभी सोचा था भी एक क्विंटल दही कभी लगे करागा? जो चालीस किलो दही पहला लगी, बाकी जो लग रही है।
ਤੇ ਦੇਖੋ ਜੀ, ਤੁਹਾਨੂੰ ਅਸੀਂ ਇਹੀ ਕਹਿ ਸਕਦੇ ਹਾਂ ਕਿ ਆਪਣੇ ਪ੍ਰੋਡਕਟ ਆਪਾਂ ਆਪ ਤਿਆਰ ਕਰਕੇ ਆਪਾਂ ਆਪਾਂ ਹੀ ਸੇਲ ਨਹੀਂ ਕਰਦੇ। ਜਿਵੇਂ ਸਬਜ਼ੀਆਂ ਹੋ ਗਈਆਂ, ਆਪਾਂ ਉਗਾ ਤਾਂ ਲੈਂਦੇ ਹਾਂ, ਪਰ ਉਹਨਾਂ ਨੂੰ ਆਪਾਂ ਮੰਡੀ ਦੇ ਵਿੱਚ ਸੇਲ ਨਹੀਂ ਕਰਦੇ ਹੈਗੇ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਕਿਸਾਨ ਆਪਣਾ ਪ੍ਰੋਡਕਟ ਜਿਹੜਾ ਕਿ ਉਗਾਉਂਦਾ ਹੈ, ਖੁਦ ਇੰਨੀ ਮਿਹਨਤ ਕਰਦਾ ਹੈ ਅਤੇ ਇੰਨਾ ਸਟਰਗਲ ਕਰਦਾ ਹੈ ਅਤੇ ਉਹਨੂੰ ਵੇਚਣ ਲੱਗਿਆਂ ਇੱਕ ਮਿੰਟ ਨਹੀਂ ਲਗਾਉਂਦਾ ਹੈਗਾ।
हाँ जी,
ਅਤੇ ਆਪਣੇ ਪ੍ਰੋਡਕਟ ਆਪ ਸੇਲ ਕਰੋ, ਆਪ ਤਿਆਰ ਕਰਕੇ ਆਪ ਸੇਲ ਕਰੋ, ਤਾਂ ਹੀ ਤੁਹਾਨੂੰ ਮੁਨਾਫਾ ਮਿਲੂਗਾ, ਨਹੀਂ ਤਾਂ ਡੇਅਰੀ ਫਾਰਮ ਕਰਾਂਗੇ ਅਤੇ ਆਪਾਂ ਘਾਟੇ ਦੇ ਵਿੱਚ ਚਲੇ ਜਾਵਾਂਗੇ ਜੀ।
क्या करें, कितने देना है?
ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਦਾ ਲੱਗਿਆ।
पचानवे रुपये पाई
ਧੰਨਵਾਦ ਜੀ।
हंड्रेड का कर दूँ? हंड्रेड का
ਜਦੋਂ ਤੱਕ ਕਿਸਾਨ ਆਪਣੇ ਪ੍ਰੋਡਕਟ ਆਪ ਖੁਦ ਬਣਾ ਕੇ ਤਿਆਰ ਕਰਕੇ ਸੇਲ ਨਹੀਂ ਕਰਦੇ, ਉਦੋਂ ਤੱਕ ਕਿਸਾਨ ਕਾਮਯਾਬ ਨਹੀਂ ਹੁੰਦੇ,
लो। दही कितनी?
ਕਿਉਂਕਿ ਆਪਾਂ ਆਪਣਾ ਅਨਾਜ ਅਤੇ ਫਸਲ ਵਗੈਰਾ ਜੋ ਵੀ ਸਬਜ਼ੀ ਵਗੈਰਾ ਆਪਾਂ ਉਗਾਉਂਦੇ ਹਾਂ, ਆਪਾਂ ਉਗਾ ਤਾਂ ਦਿੰਦੇ ਹਾਂ, ਪਰ ਉਹਨੂੰ ਸੇਲ ਕਰਨ ਲੱਗੇ ਆਪਾਂ ਕਤਰਾਉਂਦੇ ਹਾਂ ਜੀ।
ये लो पचास के है। पालक मटर वो फ्रिज में लगा दिया।
ਇਸੇ ਕਰਕੇ ਕਿਸਾਨ ਹਮੇਸ਼ਾ ਪਿੱਛੇ ਹੀ ਪਿੱਛੇ ਜਾ ਰਿਹਾ ਹੈ, ਕਿਉਂਕਿ ਜਿਹੜਾ ਫਸਲ ਉਗਾਉਣ ਵਾਲਾ ਉਹ ਪਿੱਛੇ ਜਾ ਰਿਹਾ, ਅੰਨਦਾਤਾ ਪਿੱਛੇ ਜਾ ਰਿਹਾ, ਜੋ ਵੱਡੀਆਂ ਵੱਡੀਆਂ ਕੰਪਨੀਆਂ ਵਾਲੇ ਆ ਉਹ ਅੱਗੇ ਜਾ ਰਹੇ ਹੈ, ਕਿਉਂਕਿ ਉਹ ਆਪਣੇ ਤੋਂ ਸਮਾਨ ਬਹੁਤ ਸਸਤੇ ਰੇਟਾਂ 'ਤੇ ਲੈ ਕੇ ਅਤੇ ਖੁਦ ਉਹਨੂੰ ਅੱਛੀ ਤਰ੍ਹਾਂ ਮੋਡੀਫਾਈ ਕਰਕੇ, ਉਹਨੂੰ ਅੱਛੀ ਤਰ੍ਹਾਂ ਮਾਰਕੀਟ ਦੇ ਵਿੱਚ ਉਤਾਰ ਕੇ ਉਹਨੂੰ ਦੁੱਗਣੇ ਰੇਟ 'ਤੇ ਸੇਲ ਕਰਦੇ ਹੈ।
सौ का पनीर हो गया, डेढ़ ਪੰਜਾਹ की दही डेढ़ सौ,
ਅਤੇ ਆਪਾਂ ਆਪਣਾ ਕਿਸਾਨ ਜੋ ਕਿ ਪੈਦਾ ਕਰਦਾ ਉਹ ਹਮੇਸ਼ਾ ਘਾਟੇ ਦੇ ਵਿੱਚ ਜਾ ਰਿਹਾ ਹੈ।
एक सौ अस्सी।
ਅੱਜ ਦੇ ਟਾਈਮ ਦੇ ਵਿੱਚ, ਇੰਨਾ ਮਹਿੰਗਾਈ ਦੇ ਟਾਈਮ ਵਿੱਚ ਵੀ ਕਿਸਾਨ ਪਿੱਛੇ ਹੈ, ਕਿਉਂਕਿ ਉਹ ਆਪਣੇ ਪ੍ਰੋਡਕਟ ਤਿਆਰ ਤਾਂ ਕਰ ਲੈਂਦਾ ਪਰ ਵੇਚਣ ਲੱਗਿਆ ਉਹ ਵੇਚ ਨਹੀਂ ਪਾ ਸਕਦਾ ਉਹ, ਕਿਉਂਕਿ ਉਹਨੂੰ ਵੇਚਣ ਦਾ ਤਰੀਕਾ ਨਹੀਂ ਪਤਾ ਹੈਗਾ। ਇਸ ਕਰਕੇ ਅਸੀਂ ਆਪਣੇ ਦੁੱਧ ਦੇ ਸਾਰੇ ਪ੍ਰੋਡਕਟ ਖੁਦ ਤਿਆਰ ਕਰਦੇ ਹਾਂ ਅਤੇ ਖੁਦ ਸੇਲ ਕਰਦੇ ਹਾਂ। ਇਸੇ ਕਰਕੇ ਸਾਨੂੰ ਮੁਨਾਫਾ ਹੈ।
ਬਾਕੀ ਸਭ ਨੂੰ ਕੋਸ਼ਿਸ਼ ਕਰਨੀ ਚਾਹੀਏ, ਛੋਟੇ ਛੋਟੇ ਪ੍ਰੋਡਕਟ ਆਪਣੇ ਵੇਚੋ। ਅੱਜ ਕੇ ਟਾਈਮ में ਬਹੁਤ ਲੜਕੇ ਛੋਟੇ ਉਹ ਕਰਨ ਲੱਗੇ, ਆਪਣੇ ਪ੍ਰੋਡਕਟ ਖੁਦ ਵੇਚਣ ਲੱਗੇ। ਕੋਈ ਕੁਛ ਬਣਾ ਕੇ ਵੇਚ ਰਿਹਾ, ਕੋਈ ਕੁਛ ਬਣਾ ਕੇ ਵੇਚ ਰਿਹਾ।
ਅੱਜ ਕੱਲ੍ਹ ਬਹੁਤ ਮੇਰੇ ਵੀਰ ਅਤੇ ਬਹੁਤ ਮੇਰੀਆਂ ਭੈਣਾਂ ਅੱਗੇ ਆ ਚੁੱਕੀਆਂ, ਜਿਹੜੀਆਂ ਕਿ ਕਿਸੇ ਨੇ ਕਿਸੇ ਚੀਜ਼ ਦੀ ਸਟੋਲ ਲਗਾਈ ਹੋਈ ਹੈ, ਕਿਸੇ ਨੇ ਕਿਸੇ ਚੀਜ਼ ਦੀ। ਅਤੇ ਅੱਜ ਕੱਲ੍ਹ ਬਹੁਤ ਸਾਰੇ ਜੱਟਾਂ ਦੇ ਮੁੰਡੇ ਵੀ ਹੈ ਜਿਹੜੇ ਕਿ ਇਹਨਾਂ ਚੀਜ਼ਾਂ ਦੇ ਵਿੱਚ ਆ ਚੁੱਕੇ ਆ ਅਤੇ ਸੇਲ ਕਰ ਰਹੇ ਆ ਇਹ ਪ੍ਰੋਡਕਟ ਸਾਰੇ। ਜਿਹਨੂੰ ਜੋ ਚੀਜ਼ ਵੀ ਆਉਂਦੀ ਹੈ, ਜਿਵੇਂ ਸਨੈਕਸ ਦੇ ਵਿੱਚ ਹੋ ਗਿਆ, ਉਹ ਸਾਰੇ ਸੇਲ ਕਰ ਰਹੇ ਆ ਇਹ ਚੀਜ਼ਾਂ ਅਤੇ ਬਹੁਤ ਮੁਨਾਫਾ ਲੈ ਰਹੇ ਆ। ਇਸ ਕਰਕੇ ਮੇਰੀ ਹਰ ਇੱਕ ਕਿਸਾਨ ਨੂੰ ਇਹ ਅਪੀਲ ਹੈ ਕਿ ਆਪਣੇ ਸਾਰੇ ਪ੍ਰੋਡਕਟ ਆਪਾਂ ਆਪਣੇ ਆਪ ਤਿਆਰ ਜਿਹੜੇ ਕਰਦੇ ਆ, ਉਹਨਾਂ ਨੂੰ ਆਪ ਸੇਲ ਕਰਨ ਦੀ ਹਿੰਮਤ ਰੱਖੀਏ ਅਤੇ ਆਪਾਂ ਵੀ ਅੱਗੇ ਵਧੀਏ ਅਤੇ ਆਪਾਂ ਵੀ ਅੱਗੇ ਆਈਏ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਲੱਗਿਆ ਜੀ। ਧੰਨਵਾਦ ਜੀ।